ਸੇ ਆਏ ਢਾਡੀ ਜਸ ਵਿਚਾਰ ਦਾ ਨਾਲ ਸੁਬਾ ਦੇ ਗਾਵੀਏ ਨਾ ਲਈਏ ਪਰਬਤ ਗਾਰ ਦਾ ਕਾਲਾ ਨੇਕ ਮਹੂਰਤ ਜਰਮਿਆ ਦਿਨ ਅੱਛਾ ਅਇਮਤਵਾਰ ਦਾ ਕਾਲਾ ਸੰਧੂ ਆਦ ਕਦੀਨ ਦਾ ਉਤ ਬੋਗੇ ਸੀ ਸਰਦਾਰ ਦਾ ਕਾਲੇ ਦਾ ਕਰਦਾ ਬ੍ਰਾਹਮਣ ਕਾਲੀਆ ਚੁੰਬੜ ਸਿੱਧ ਮਰਾਸੀ ਸੀ ਦਰਬਾਰ ਦਾ ਕਾਲਾ ਗਉਆਂ ਤੇ ਬ੍ਰਹਿਮਣ ਦਿਨtheta ਤੇ ਮਸੀਆਵਾਰ ਦਾ ਕਾਲਿਆ ਦੇ ਵਧਾਈ ਮੀਰ ਨੂੰ ਕੋੜਾ ਬਸ਼ਕ ਦੇ ਕੰਧਾਰ ਦਾ ਕਾਲੇ ਦੀ ਮਦਦ ਨਾਉਨਾਥ ਬਾਸ਼ ਕੇ ਆਵੇ ਤਲੇਉ ਪਿਆਲ ਦਾ ਕਾਲੇ ਦੀ ਮਦਦ ਪੰਜ ਪੀਰ ਪਾਸਾ ਬਾਜੀ ਕਦੇ ਨਹੀਂ ਹਾਰਦਾ ਤਿੰਨੇ ਮਹਿਰਗਾਉ ਵਿੱਚ ਜਗਦੇ ਮੇਰਾ ਸੁਣਿਓ ਬੂਲ ਨਾ ਵਾਰਦਾ ਕਾਲਾ ਮਹਿਰਗਾਉ ਚ ਸੰਧੂਆਂ ਨੰਦ ਮਹਿਰ ਵੱਡਾ ਕੋਈ ਰਾਤ ਦਾ ਮਹਿਰ ਮਿੱਠਾ ਤੌੜੋਂ ਕਾਂਗਣੋਂ ਜਿਨੂੰ ਟਿੱਕਾ ਟਾਲੀ ਵਾਲ ਦਾ ਕਾਲਾ ਬਹਿਦਲੀਚੇ ਮਲ ਕੇ ਜਰ ਸ਼ਤਰ ਝੂਲੇ ਨਿਰੰਕਾਰ ਦਾ ਚੰਨਣ ਚੋਹਾ ਅਰਗਸ਼ਾ ਬਹਿਮਾਲਾ ਨਾਮ ਚਤਾਰ ਦਾ ਕਾਲੇ ਲੁੰਗੀ ਪੈਣੀ ਤਸਰ ਦੀ ਗਾ ਜਾਮਾ ਉਸਤਾਕਾਰ ਦਾ ਕਾਲੇ ਲਿਆ ਦਸਾਲਾ ਛਾੜ ਕੇ ਸੱਚਾ ਨਾਮ ਲਵੇ ਕਰਤਾਰ ਦਾ ਬਹਿ ਮਜਲਿਸ ਕੀਤੀ ਪੱਟੀਆਂ ਜੋ ਉਦਾਰ ਕਲਿਆ ਸਰਕਾਰ ਦਾ ਕਾਲਿਆ ਬੂਰਜ ਪੱਟੀ ਮੰਗਦੇ ਦੁੱਧ ਪੀਤਾ ਦੁੱਖ ਨਵਾਰਦਾ ਮੇਰਾ ਜੀਵੇ ਗੁਰੂ ਗੋਖਰਖਨਾਥ ਸਾਡਾ ਸੰਧੂਆਂ ਦੀ ਜਾਤ ਦਾ ਅਸੀਂ ਸਵੇਰੇ ਲੜਾਂਗੇ ਢਟਨੇਰ ਨਾ ਫਿਰੇਂਗਾ ਪੂਰ ਨੂੰ ਪਾਲਦਾ ਬਏ ਮਤਾ ਮਤਾ ਆ ਪਟੀਆਂ ਮੀਰ ਨੂੰ ਦੋਖਾਂ ਲੱਭ ਹਿਆਰ ਦਾ ਮੀਰ ਜੀ ਵੇਲਾ ਦੱਸੋ ਕਾਲੇ ਦੇ ਸੌਣ ਦਾ ਕਾਲਾ ਕਿਵੇਂ ਸੀ ਰਹਿਣਗਾ ਯਾਰ ਦਾ ਮੈਂ ਭੇਤ ਨ ਦਿੰਦਾ ਪਰਬ ਦਾ ਸੌ ਜੁੱਤੀ ਲੱਭ ਤੇ ਮਾਰਦਾ ਮੇਰਾ ਜੀਵੇ ਮੈਂ ਸਖੀ ਦਾਤਾ ਜਿਹੜਾ ਗਹਿਣਾ ਕਾਲ ਸੋ ਕਾਲ ਦਾ ਗੋਸ਼ੇ ਬੈਠ ਬਰੇ ਮਣਾ ਬੈ ਗੋਸ਼ੇ ਗੱਲ ਸੰਭਾਦਾ ਮੈਨੂੰ ਨੇਮ ਜੋ ਦਿਉ ਵਿਰਤ ਦਾ ਸਾਜਾਣਾ ਬ੍ਰਾਹਮਣ ਦੇ ਇਤਬਾਰ ਦਾ ਮਹਿੰਦੂ ਹੁੰਦਾ ਮੁਸਲਮਾਨ ਮੂੰਹ ਦੀ ਕੱਡੀ ਪਾਲਦਾ ਦਰਬੜ ਕੱਤ ਬ੍ਰਾਹਮਣਾ ਬੈ ਸੰਤ ਅੱਖੀ ਮਾਰਦਾ ਉਹਨਾਂ ਡਰਦਾ ਕਿ ਹਾਨਾ ਮੰਨਿਆ ਤੂੰ ਤੇਗਾ ਬ੍ਰਾਹਮਣ ਮਾਰਦਾ ਕਾਲੇ ਦਾ ਸਿੱਡ ਗਿਆ ਧੜੁੱਠਿਆ ਸੋਕੋ ਹਾਂ ਜਾਂਦਾ ਮਾਰਦਾ ਅੱਗੇ ਬੁੱਢੀ ਨੀਲ ਟੇਰਦੀ ਧੜ ਹੋਇਆ ਢੰਡੇ ਠਾਰਦਾ ਕਾਲੇ ਦੇਤੀ ਵਾਹ ਕਲਬੂਤ ਨੇ ਬਾਹਮਣ ਕੀਤਾ ਕੰਮ ਕਹਾਰ ਦਾ ਵਿਦਾਈ ਫੁੱਟੀ ਦੇਣੀ ਮੀਰ ਨੂੰ ਬਾਹਮਣ ਦੇਣਾ ਨਹੀਂ ਦਰਕਾਰ ਦਾ ਇੱਟ ਮੰਨਣੀ ਨੀਲ ਮਨ ਸਾਜਾਣਾ ਮਰਾਸੀ ਦੇ ਇਤਬਾਰ ਦਾ ਕਾਲੇ ਨੂੰ ਗੰਗਾ ਸਾਗਰ ਲਿਆ ਕੇ ਪਾਪੜੇ ਸੰਤ ਨਹਾਲ ਦਾ ਕਾਲੇ ਤੇ ਖੱਪਣ ਪਾਓ ਕੀਮਤੀ ਜੋ ਧੰਨੇ ਦੇ ਮਗਦਾਦ ਦਾ ਕਾਲੇ ਦੀਆਂ ਨੋਹਾਂ ਰੁਣਜ਼ਾਰੋ ਯਾਰ ਰਾਣਾ ਹੋਇਆ ਕਿ ਕਰਤਾਰ ਦਾ ਹਰ ਮਾਰਦੇ ਪਿੰਨ ਭਰਾ ਕੇ ਉਹਲੇ ਬੇਟਾ ਤਾਂ ਹੀ ਮਾਰਦਾ ਕਾਲੇ ਨੂੰ ਚਿਖਾ ਦੇ ਵਿੱਚ ਚਨਾ ਕੇ ਪਰ ਆਪ ਨਿਰੰਕਾਰ ਸੰਸਕਾਰ ਦਾ ਬੇੜਾ ਪੱਤਾ ਜਲ ਕਰ ਤਨੇਖ ਨੇ ਇਮਾਨ ਤੈਨੂੰ ਸੁੰਦੇ ਕਾਲਿਆ ਕੁਲ ਹਿੰਦੂ ਮੁਸਲਮਾਨ ਕਾਲਾ ਮਹਿਰ ਬੋਗਿਆ ਰਾਣੇ ਜੋ ਸੁਲਤਾਨ ਬੋਗੇ ਦੇ ਕਰ ਜਰਮਿਆਂ ਦੱਜ ਵਡਾਇਓ ਪਾਇਆ ਮੰਗੂ ਕਾਲੇ ਬੋਗੇ ਆਂ ਚਰਾਨ ਚਰਾਇਆ ਸ੍ਰੀ ਗੋਰਖ ਬੈਠਾ ਤਖਤ ਤੇ ਸਿੱਧ ਕਾਲੇ ਨੂੰ ਬੁਲਾਇਆ ਕਾਲਾ ਬੂਰੀ ਮੇਲਖਾਂ ਪਰ ਚਿਪੀ ਲਾਇਆ ਖਾਦੀ ਖੀ ਕੀਤੀ ਚੁਲੀ ਕਾਲਾ ਬਹਿ ਬਾਤਾਂ ਸਮਝਾਇਆ ਕਾਲਾ ਪੈਣ ਨਾ ਜਾਈ ਚੱਲ ਕੇ ਪੈ ਮਿਲੇ ਪਰਾਇਆ ਦਾਦੇ ਹਾਰੇ ਮੰਗਤੇ ਸਿਧ ਜੀਵਨ ਗਾਇਆ ਕਾਲਾ ਊਚਾ ਕੁੱਲ ਜਹਾਨੋਂ ਗੋਰਖ ਮੱਲਿਆ ਪੀ ਸਿਆਤਾ ਪੀਰ ਸਾਵਾ ਚੱਲਿਆ ਤਾੜੀ ਬੈਠੇ ਲਾ ਦੋਵੇਂ ਕੱਲਿਆ ਤੇ ਦਿਨ ਕਾਲੇ ਨੂੰ ਗੁਰੂ ਗੋਰਖਨਾਥ ਵੜਾ ਕੇ ਚੱਲਿਆ